ਪਰ ਬੰਦੇ ਦੇ ਭੇਤੀ
ਬੰਦੇ ਭੇਤੀ।
ਹੈ ਬੰਦੇ ਭੇਤੀ।
ਜਿਵੇਂ ਦਿਨ ਚ ਗੇੜਾ ਗੂੜਾ ਮਾਰ ਕੇ ਜਾਂਦੇ ਆ ਨਾ, ਪਤਾ ਫਿਰ। ਹਾਂ।
ਮਾਰ ਕੇ ਹੋਣੇ ਜੀ, ਠੀਕ ਹੈ।
ਬਕੈਣ ਤੇ
ਟੈਟੂ ਜਿਹਾ ਛਪਿਆ ਹੋਇਆ।
ਸ਼ਿਕਾਗੋ ਦਾ ਨਹੀਂ ਟਾਈਮ ਟਾਈਮ।
ਦੇਖਿਆ ਹੋਰ ਤਾਂ ਹੈ ਨਹੀਂ ਕੁਛ।
ਗੁੱਡ ਗੁੱਡ ਕੀ ਛਪਿਆ ਹੋਇਆ ਲੈਵਲ ਗਰਵ।
ਗੁੱਡੋ ਲਿਖਿਆ ਹੈ।
ਐਫ ਐਲ ਤੋਂ ਬਾਅਦ ਸਮਾਈਲ ਜੀ ਐਫ ਐਲ ਓ।
ਭਾਵੇਂ ਦਾ ਸਾਰੇ ਕਾਗਜ਼ ਪੱਟ ਤੇ।
ਕੱਲਾ ਕੱਲਾ ਐਂ ਦੇਖੇ ਪੈਸੇ ਨਹੀਂ ਕਸਿਆਂ ਚ, ਜਿੱਥੇ ਪੈਸੇ ਨੂੰ ਚੱਕੀ ਐ।
ਆ ਗਏ। ਮੇਰੇ ਵਾਲੀ ਤੇ ਵੀ ਬੈਠੇ ਨੇ ਹਨਾ ਉਹਦੇ।
ਹਾਂ।
ਉਹਦੇ ਆ ਆ ਨਾ ਨਾ ਆਹ ਇਹਦੇ ਵਾਲੀ ਤੇ ਆ ਗਏ ਹੁਣ।
ਹਾਂ, ਮੂੰਹ ਤਾਂ ਬੰਨੇ ਹੋਏ ਨੇ।
ਬੰਨੇ ਹੋਏ ਨੇ।
ਹਾਂ, ਤੇਰੇ ਵਾਲੀ ਤੇ ਨੇ ਇਹ। ਨਾ, ਹਾਂ, ਤੇਰੇ ਵਾਲੀ ਤੇ ਨੇ ਇਹ।
ਮੇਰੇ ਵਾਲੀ ਤੇ ਨਹੀਂ ਹੈਗੇ।
ਤੇਰੇ ਵਾਲੀ ਤੇ ਨੇ।
ਇਹ ਤੇ ਨੇ।
ਉਹ ਯਾਰ।
ਨਾ, ਸ਼ਰਮੇ ਸ਼ਰਮੇ ਵਾਲੀ ਤੇ ਨੇ। ਆਦੇ ਬਾਈ ਸਾਡੀ।
ਉਹ ਤੇਰਾ
ਉਹ ਇਹ ਤੇ ਨੇ।
ਉਹ ਯਾਰ, ਤੇਰੇ ਵਾਲੀ ਤੇ ਨੇ ਭੈਣ, ਤੇਰਾ ਕੌਲਾ ਦੇਖ ਤੂੰ।
ਓਏ, ਇਹ ਤਾਂ ਸਕੂਟਰੀ ਵਾਲਾ, ਉਹ ਸਕੂਟਰੀ ਵਾਲਾ ਦਾ ਆ ਗਿਆ।
ਆਹ ਕੌਲਾ ਹੈਗਾ। ਹਾਂ ਪਰ ਹਾਂ, ਠੀਕ, ਅੱਛਾ।
ਉਹਦੇ ਪੱਟ ਲਿਆ। ਆਹ ਉਹ ਕੈਮਰੇ ਦੀ ਲਾਈਟ ਚੱਲਦੀ ਹੈ। ਉਹ ਚੱਕ ਲਿਆ ਸ਼ਟਰ ਦੇ। ਉਹਦੇ ਗੱਡੀਆਂ ਲੰਘ ਰਹੀਆਂ।
ਹੂੰ ਆਹ ਤਾਂ ਵੀ ਪੈ ਲਾਈਟ ਜੀ ਪੈ ਰਹੀ, ਜਿਵੇਂ ਗੱਡੀ ਹੋਵੇ ਇੰਡੀਆ ਵਾਲੀ, ਰੈੱਡ ਬੱਤੀ ਵਾਲੀ।
ਮੈਨੂੰ ਲੈ ਕੇ ਜਾਈਏ ਇੱਕ ਵਾਰੀ।
ਆਹ ਆਹ ਸਮਝ ਰਿਹਾ, ਲਾਈਟ ਜੀ ਕਿਵੇਂ ਝਮੱਕੇ ਮਾਰ ਰਹੀ ਹੈ, ਜਿਵੇਂ ਪੁਲਿਸ ਵਾਲੀ ਦੀ ਗੱਡੀ ਹੈ, ਐਂਬੂਲੈਂਸ ਨਾ ਹੋਵੇ ਕੋਈ।
ਉਹਦੇ ਉੱਧਰੋਂ ਨਾ ਲਾਈਟ ਪੈਂਦੀ ਹੋਵੇ ਕੋਈ। ਅੰਦਰ ਵੜ ਕੇ ਜਾਂਦੇ ਹਨਾ।
ਹੂੰ। ਪਾਣੀ ਪੂਣੀ ਪੀ ਰਹੇ ਹੋਣਗੇ ਅੰਦਰ।
ਪਾਣੀ ਇਹਨਾਂ ਦੇ ਤਾਂ ਹੈ ਨਹੀਂ ਕੈਂਪਰ ਕੁੰਪਰ।
ਉਹਨੇ ਤੈਨੂੰ ਭੇਜੀ ਹੋਊਗੀ ਜਿਹੜਾ ਕਹਿੰਦਾ ਸੀਗਾ। ਇਹ ਨੇੜਾ ਲੱਗ ਜਾਂਦੇ।
ਉਹ ਤਾਂ ਹੋ ਦੇਖਦੇ ਹਾਂ, ਜਦੋਂ ਨਿਕਲ ਗਈ ਬੰਦ ਕਰ ਦਾਂਗੇ।
ਸੀਨੇ ਨੂੰ ਕਾਪੀਰਾਈਟ ਦੀ ਵੀਡੀਓ ਮਿਲ ਜੂ ਨਾ। ਹਾਂ ਜੀ।
ਆਓ ਆ ਗਿਆ। ਬੂਟ ਬਾਟ ਐਨ ਪਏ ਹੋਏ ਆ।
ਹੂੰ।
ਬਸ ਕੱਟ ਦੇ।